ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਚ ਤੋਂ ਆਉਂਦੇ ਟਾਈਮ ਜਿਹੜਾ ਐਕਸੀਡੈਂਟ ਹੋਇਆ ਬਹੁਤ ਭਿਆਨਕ ਸੀਗਾ, ਤੇ ਤੁਹਾਡੇ ਸਾਰਿਆਂ ਦੇ ਪਿਆਰ ਨਾਲ, ਦੁਆਵਾਂ ਸਦਕਾ ਤੇ ਉਸ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਸਾਰੇ, ਮੈਂ, ਗੁਲਜ਼ਾਰੀ, ਹੈਪੀ ਪੱਧਰੀ, ਅਸੀਂ ਤਿੰਨੇ ਠੀਕ ਹਾਂ ਬਿਲਕੁਲ। ਆਪਣੇ ਛੋਟੇ ਵੀਰ ਗੋਪੀ ਤੇਜਾ ਸਿੰਘ ਵਾਲੇ ਦੇ ਜਿਹੜੀ ਉਹ ਲੱਤ ਟੁੱਟ ਗਈ ਤਾਂ ਉਹ ਐਡਮਿਟ ਆ ਜਲੰਧਰ ਹਸਪੀਟਲ, ਤੇ ਅਸੀਂ ਸਾਰੇ ਠੀਕ ਠਾਕ ਹਾਂ। ਤੇ ਦੁਆਵਾਂ ਕਰਿਓ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹ ਵੀ ਭਰਾ ਜਲਦੀ ਠੀਕ ਹੋਵੇ। ਅਸੀਂ ਸਾਰੇ ਉਹਦੇ ਨਾਲ ਖੜ੍ਹੇ ਹਾਂ। ਤੇ ਸਾਰੇ ਵੀਰਾਂ ਦੇ ਬੜੇ ਫੋਨ, ਮੈਸੇਜ, ਸੋਸ਼ਲ ਮੀਡੀਆ ਤੇ ਡਾਇਰੈਕਟ ਕਾਲਾਂ ਤੇ ਸਾਰਿਆਂ ਭਰਾਵਾਂ ਦੇ ਬੜੇ ਸੁਨਾਏ ਮਿਲ ਰਹੇ ਵੀ ਦੱਸੋ ਕਿੱਦਾਂ ਆ ਸਾਰੇ। ਤੇ ਅਸੀਂ ਸਾਰੇ ਤੰਦਰੁਸਤ ਹਾਂ ਤੇ ਕੋਈ ਨਹੀਂ, ਡਾਕਟਰ ਨੇ ਟਾਈਮ ਦਿੱਤਾ ਸ਼ਾਇਦ ਕੱਲ੍ਹ ਨੂੰ ਗੋਪੀ ਦਾ ਆਪਰੇਟ ਹੋਵੇ, ਉਹ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸ ਦਿਆਂਗੇ ਵੀ ਕਿੱਦਾਂ ਭਰਾ ਦੀ ਹਾਲਤ ਆ। ਤੇ ਗੁਰੂ ਮਹਾਰਾਜ ਕਿਰਪਾ ਕਰੇ ਤੇ ਬਹੁਤ ਬਹੁਤ ਸ਼ੁਕਰਾਨਾ ਸਤਿਗੁਰ ਦਾ ਜਿਨ੍ਹਾਂ ਨੇ ਇੰਨਾ ਹੱਥ ਦੇ ਕੇ ਬੱਚਿਆਂ ਨੂੰ ਰੱਖਿਆ, ਤੇ ਤੁਹਾਡੇ ਪਿਆਰ ਤੇ ਦੁਆਵਾਂ ਨਾਲ ਅੱਗੇ ਵੱਧਦੇ ਜਾਵਾਂਗੇ। ਧੰਨਵਾਦ ਜੀ।
ਤਾਂ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਕਿ ਕਿਵੇਂ Makhan Makhi ਨੇ ਲਾਈਵ ਹੋ ਕੇ ਆਪਣੇ ਹਾਲਾਤਾਂ ਬਾਰੇ ਆਪਣੇ ਫੈਨਸ ਤੇ ਆਪਣੇ ਚਾਹਣ ਵਾਲਿਆਂ ਨੂੰ ਦੱਸਿਆ ਕਿ ਉਹ ਹੁਣ ਬਿਲਕੁਲ ਠੀਕ ਠਾਕ ਹੈ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਵੀ ਉਸ ਦੀ ਲੰਮੀ ਉਮਰ ਲਈ ਅਰਦਾਸ ਕੀਤੀ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਤੇ ਦੱਸਿਆ ਕਿ ਗੋਪੀ ਤੇਜਾ ਸਿੰਘ ਵਾਲੇ ਦੇ ਥੋੜ੍ਹੀ ਪੱਟ ਦੇ ਸੱਟ ਲੱਗ ਗਈ ਹੈ, ਜਿਸ ਕਰਕੇ ਗੋਪੀ ਤੇਜਾ ਸਿੰਘ ਦਾ ਪੱਟ ਦਾ ਆਪਰੇਸ਼ਨ ਕੱਲ੍ਹ ਨੂੰ ਕਰਾਇਆ ਜਾਵੇਗਾ। ਤੇ ਸਾਰਿਆਂ ਅੱਗੇ ਇਹੀ ਬੇਨਤੀ ਕੀਤੀ ਹੈ ਕਿ ਭਰਾ ਜਲਦੀ ਤੋਂ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਗਰਾਊਂਡਾਂ ਵਿੱਚ ਵਾਪਸੀ ਕਰੇ। ਤਾਂ ਦੋਸਤੋ, ਇਸ ਦੇ ਨਾਲ ਹੀ ਇਹ ਵੀਡੀਓ ਸਮਾਪਤ ਕਰਦੇ ਹਾਂ। ਧੰਨਵਾਦ।